ਰਹਿੰਦੇ ਕਈ ਅਹੁਦੇਦਾਰਾਂ ਵੱਲੋਂ ਰਿਸ਼ਵਤ ਖੋਰੀ ਕੀਤੀ ਜਾਂਦੀ ਹੈ ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਰਿਸ਼ਵਤ ਖੋਰੀ ਤੇ ਨਕੇਲ ਕਸੀ ਜਾ ਰਹੀ ਹੈ ਦੇ ਵਿੱਚ ਪੰਜਾਬ ਪੁਲਿਸ ਜਾਂ ਫਿਰ ਪੰਜਾਬ ਸਰਕਾਰ ਦੇ ਵਿੱਚ ਰਹਿੰਦੇ ਕਈ ਅਹੁਦੇਦਾਰਾਂ ਵੱਲੋਂ ਰਿਸ਼ਵਤ ਖੋਰੀ ਕੀਤੀ ਜਾਂਦੀ ਹੈ ਜੀ ਹਾਂ ਅਜਹੀ ਖਬਰ ਅੱਜ ਫੇਰ ਸਾਹਮਣੇ ਆਈ ਹੈ ਲੁਧਿਆਣੇ ਦੇ ਗਿਆਸਪੁਰ ਤੋਂ ਜਿੱਥੇ 6000 ਦੀ ਰਿਸ਼ਵਤ ਲਈ ਜਾ ਰਹੀ ਸੀ ਜੀ ਹਾਂ ਉੱਥੇ ਦੇ ਤਨਾਦ ਪਟਵਾਰੀ ਦੇ ਕਰਿੰਦੇ ਦੇ ਵੱਲੋਂ 6000 ਦੀ ਰਿਸ਼ਵਤ ਲਈ ਜਾ ਰਹੀ ਸੀ ਉਸ ਨੂੰ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਜੀ ਹਾਂ ਰੰਗੇ ਹੱਥੀ ਫੜਿਆ ਗਿਆ ਮਾਲ ਪਟਵਾਰੀ ਦਾ ਸਹਿਯੋਗੀ ਦਫ਼ਤਰ ਦੇ ਸਾਹਮਣੇ ਵਾਲੀ ਦੁਕਾਨ ਦੇ ਵਿੱਚ ਇੱਕ ਬੰਦਾ ਪਲਾਂਟ ਕੀਤਾ ਜਾਂਦਾ ਉਸ ਦੁਕਾਨਦਾਰ ਨੂੰ ਕਿਹਾ ਜਾਂਦਾ ਕਿ ਜੇਕਰ ਮੈਂ ਕੋਈ ਵੀ ਬੰਦਾ ਭੇਜਦਾ ਤਾਂ ਉਸ ਤੋਂ ਪੈਸੇ ਫੜ ਲਵੇ ਜੀ ਹਾਂ ਉਸ ਬੰਦੇ ਨੂੰ ਕਹਿ ਕੇ ਰਿਸ਼ਵਤ ਖਰੀਦਾ ਹੈ ਕੰਮ ਚਲਵਾ ਰਿਆ ਸੀ ਪਟਵਾਰੀ ਜਿਸ ਨੇ ਅੱਜ 6000 ਦੀ ਰਿਸ਼ਵਤ ਲਈ ਤੇ ਮੌਕੇ ਤੇ ਹੀ ਪੁਲਿਸ ਨੇ ਪਹੁੰਚ ਕੇ ਉਸ ਕਰਿੰਦੇ ਨੂੰ ਗ੍ਰਿਫਤਾਰ ਕਰ ਲਿਆ ਹਾਲਾਂਕਿ ਉਹ ਪਟਵਾਰੀ ਮੌਕੇ ਤੋਂ ਫਰਾਰ ਹੋ ਗਿਆ ਪਰ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਆ ਦੇਖੋ ਰਕੇਸ਼ ਕੁਮਾਰ ਦਰਾਹੇਦ ਕੋਹਾੜੇ ਤੋਂ ਰਹਿਣ ਵਾਲੇ ਨੇ ਇਹ ਅੱਜ ਸਾਡੇ ਕੋ ਇੱਥੇ ਦਫ਼ਤਰ ਆਏ ਸੀਗੇ ਸਵੇਹਾ ਇਹਨਾਂ ਦਾ ਕਹਿਣਾ ਵੀ ਕੱਲ 11 ਤਰੀਕ ਨੂੰ ਉੱਥੇ ਗਏ ਨੇ ਗਿਆਸਪੁਰੇ ਇਹਨਾਂ ਨੇ ਕੋਈ 31523 ਨੂੰ ਕੋਈ ਰਜਿਸਟਰੀ ਕਰਾਈ ਸੀ 75 ਗਾਈ ਦੀ 플ੌਟ ਸੀਗਾ ਰਜਿਸਟਰੀ ਹੋ ਗਈ ਸੀ ਰਜਿਸਟਰੀ ਜਦੋਂ ਹੁੰਦੀ ਹੈ ਉਹ ਨਾਲ ਹੀ ਉਹਦਾ ਇੰਤਕਾਲ ਦੀ ਫੀਸ ਵੀ ਜਮ੍ਹਾਂ ਹੋ ਜਾਂਦੀ ਹੈ ਵੈਸੇ ਤਾਂ ਇਹਨਾਂ ਦੀ ਡਿਊਟੀ ਹੁੰਦੀ ਹੈ ਇੰਤਕਾਲ ਉਹਨਾਂ ਨੇ ਆਪ ਹੀ ਕਰਨਾ ਹੁੰਦਾ ਉਹ ਇੰਤਕਾਲ ਹੋਇਆ ਨਹੀਂ ਸੀਗਾ ਉਹਨਾਂ ਦਾ ਕਹਿਣਾ ਸੀ ਵੀ ਮੈਂ ਲੋਨ ਵਗੈਰਾ ਲੈਣਾ ਸੀ ਤੇ ਮੈਂ ਇਹਨੂੰ ਉੱਥੇ ਗਿਆ ਸੀ ਪਟਵਾਰੀ ਕੋ ਚਮਕੌਰ ਸਿੰਘ ਕੋ ਉਹਨੇ ਫਿਰ ਇਹਦੇ ਕੋਲ ਭੇਜਤਾ ਇਹਨੇ ਪ੍ਰਾਈਵੇਟ ਕਰਿੰਦਾ ਕੋ ਰੱਖਿਆ ਹੋਇਆ ਅਸ਼ੋਕ ਕੁਮਾਰ ਜੀ ਤੇ ਸ਼ੋਕਮਾਰ ਨੂੰ ਇਹਨੇ ਦੱਸਿਆ ਮੈਨੂੰ 30 ਸਾਲਾਂ ਦੀਆਂ ਇੱਕ ਤਰਕੋਰਡ ਚਾਹੀਦਾ ਫਰਦਾਂ ਦਾ ਇੱਕ ਮੈਨੂੰ ਇਹਦੀ ਇੰਤਕਾਲ ਦੀ ਕਾਪੀ ਜਲਦੀ ਚਾਹੀਦੀ ਹੈ ਮੈਂ ਲੋਨ ਲੈਣਾ ਤੇ ਉਹਨੇ ਕਿਹਾ ਜੀ ਤੁਹਾਡਾ ਕੰਮ ਹੋ ਜਾਊਗਾ ਤੇ 6000 ਰੁਪਏ ਲੱਗੂਗਾ ਤੇ ਉਹ ਫਿਰ ਉਹਨੇ ਇਹੀ ਕਿਹਾ ਸੀ ਮੈਂ ਪੈਸੇ ਨਹੀਂ ਕੋਈ ਦੇਣਾ ਚਾਹੁੰਦਾ ਸੀ ਇਹ ਰਿਸ਼ਵਤ ਦੇ ਕੰਮ ਨੇ ਕਰਵਾਉਣਾ ਚਾਹੁੰਦਾ ਸੀ ਉਹ ਸਾਡੇ ਕੋਲ ਉਹਨੇ ਅਪਰੋਚ ਕੀਤੀ ਅੱਜ ਤੇ ਸਰਕਾਰੀ ਗਵਾਹਾਂ ਦੀ ਹਾਜ਼ਰੀ ਚ ਇਹਨੂੰ ਫਿਰ ਅੱਜ ਅਸ਼ੋਕ ਕੁਮਾਰ ਨੂੰ ਜਿਹੜਾ ਉੱਥੇ ਗਿਆਸਪੁਰੇ ਪਟਵਾਰਖਾਨੇ ਤੋਂ ਅਰੈਸਟ ਕੀਤਾ ਜੀ ਉਹ ਮਕਦਮਾ ਦਰਜ ਹੋ ਗਿਆ ਸੀ ਔਰ ਜਿਹੜਾ ਪਟਵਾਰੀ ਹੈਗਾ ਚਮਕੌਰ ਸਿੰਘ ਉਹ ਉੱਥੋਂ ਫਰਾਰ ਹੋ ਗਿਆ ਸੀ ਉਹਨੂੰ ਇਸ ਕਰਕੇ ਉਹਨੂੰ ਸ਼ਾਪੇਮਾਰੀ ਕੀਤੀ ਜਾ ਰਹੀ ਹੈ ਉਹਨੂੰ ਫੜਨ ਵਾਸਤੇ ਬਾਕੀ ਜਿਹੜਾ ਹੈਗਾ ਇਹਨੂੰ ਦੋਸ਼ੀ ਨੂੰ ਕੱਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਸਰ ਕੇ ਇਹ ਵੀ ਜਾ ਰਿਹਾ ਹੈ ਸਾਹਮਣੇ ਦੁਕਾਨਦਾਰ ਆ ਉਸਦੇ ਕੋਲ ਜਿਹੜੇ ਪੈਸੇ ਆ ਫਰਾਈ ਜਾਂਦੇ ਸੀ हां जी हां जी दुकान दुकान एक दुकानदार ਵੀ ਸਾਹਮਣੇ ਹੈਗਾ ਉਹ ਸਾਰਾ ਵੈਰੀਫਾਈ ਕਰਾਂਗੇ ਦੁਕਾਨ ਇਹ ਐਕਚੁਅਲੀ ਪਟਵਾਰਖਾਨੇ ਦੇ ਬਾਹਰ ਅੰਦਰ ਨਹੀਂ ਪੈਸੇ ਲਏ ਉਹ ਜਦੋਂ ਉਹਨੂੰ ਬਾਹਰ ਕਿਤੇ ਦੁਕਾਨ ਤੇ ਮਿਲਿਆ ਦੁਕਾਨਦਾਰਾ ਹੀ ਟਾਈਮ ਰੱਖਿਆ ਸੀ ਔਰ ਦੁਕਾਨ ਤੇ ਹੀ ਦੇ ਲਾਗੇ ਫਿਰ ਇਹਨੂੰ ਅਸੀਂ ਸਾਡੀ ਟੀਮ ਨੇ ਗ੍ਰਫਤਾਰ ਕੀਤਾ ਔਰ ਦੁਕਾਨਦਾਰ ਦਾ ਰੋਲ ਵੀ ਸਾਰਾ ਐਗਜ਼ਾਮ ਕੀਤਾ ਜਾਦਾ ਕੀ ਲੱਗਦਾ ਸਰ ਜੇ ਜਿਹੜੀ ਪੈਸਾ ਨਹੀਂ ਹੋ ਵੀ ਲੈਣ ਦੇ ਹੋ ਸਕਦੀ ਹੈ ਬਿਲਕੁਲ ਉਸ ਦੀ ਸਾਰੀ ਜਾਂਚ ਕਰ ਰਹੇ ਹਾਂ ਬਾਕੀ ਹੁਣ ਪਟਵਾਰੀ ਜਿਹੜਾ ਫਰਾਰ ਹੈ ਉਹਨੂੰ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਸਾਡੇ ਵਾਸਤੇ ਹੈ